ਅੱਜ ਆਪਾਂ ਬਣਾਤੀ ਜੀ ਇੱਕ ਬਹੁਤ ਹੀ ਵਧੀਆ ਚੀਜ਼, ਜਿਹੜੀ ਕਿ ਆਪਣੇ ਗਵਾਂਢੀ ਵੀ ਪੁੱਛਣ ਆਏ ਵੀ ਅੱਜ ਤੁਸੀਂ ਕੀ ਬਣਾਇਆ ਹੈਗਾ। ਉਹ ਅੱਜ ਆਪਾਂ ਤੁਹਾਡੇ ਨਾਲ ਵੀ ਸਾਂਝਾ ਕਰਨ ਲੱਗੇ ਆਂ ਤੇ ਵੀ ਆਪਾਂ ਕੀ ਬਣਾਇਆ ਤੇ ਕਿਵੇਂ ਬਣਾਇਆ ਹੈਗਾ, ਤੇ ਤੁਸੀਂ ਸਾਰੀ ਵੀਡੀਓ ਆਪਣੀ ਦੇਖਦੇ ਰਹੋ। ਤੇ ਜਿਨ੍ਹਾਂ ਨੇ ਪਹਿਲਾਂ ਆਪਣੀ ਪਹਿਲਾਂ ਵਾਲੀ ਵੀਡੀਓ ਤੇ ਕਮੈਂਟ ਕੀਤੇ ਜੀ ਮਿੱਠੇ ਮਿੱਠੇ, ਉਹਨਾਂ ਵੀਰਾਂ ਦਾ, ਭੈਣਾਂ ਦਾ, ਮੇਰੇ ਬੱਚਿਆਂ ਦਾ, ਮੇਰੇ ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜੇ ਤੁਸੀਂ ਮੇਰੀ ਵੀਡੀਓ ਵਾਚ ਕਰਦੇ ਹੋ, ਦੇਖਦੇ ਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਹਨਾ। ਤੇ ਅੱਜ ਵਾਲੀ ਵੀਡੀਓ ਵੀ ਮੈਨੂੰ ਦੱਸਿਓ ਤੁਸੀਂ ਵੀ ਕਿਵੇਂ ਬਣੀ ਤੇ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਤੇ ਆਪਾਂ ਅੱਜ ਕੀ ਕੀਤਾ ਜੀ, ਲੰਗਰ ਵਾਲੀ ਬਣਾਈ ਹੈ ਜੀ ਦਾਲ ਸਬਜ਼ੀ। ਆਪਾਂ ਅੱਜ ਬਣਾਏ ਆ ਜੀ ਕਾਬਲੀ ਛੋਲੇ ਤੇ ਆਲੂ, ਠੀਕ ਹੈ ਜੀ। ਆਪਾਂ ਸਾਰਾ ਸਮਾਨ ਇਕੱਠਾ ਕੀਤਾ ਜੀ, ਲਾਲ ਮਿਰਚਾਂ, ਧਨੀਆ, ਜੀਰਾ, ਵੱਡੀ ਇਲਾਇਚੀ, ਕਾਲੀਆਂ ਮਿਰਚਾਂ ਤੇ ਜਵਿੱਤਰੀ, ਸਾਰਾ ਕੁਛ ਮਸਾਲੇ ਤਿਆਰ ਕਰ ਲਏ ਜੀ। ਤੇ ਉਧਰ ਆਲੂ ਗੰਢੇ ਸਾਰਾ ਕੁਛ ਉਹ ਤਿਆਰ ਕਰਕੇ ਰੱਖ ਲਿਆ ਜੀ ਆਪਾਂ, ਵੀ ਸਾਰਾ ਕੁਛ ਸਮਾਨ ਆਪਦੇ ਕੋਲੇ ਹੋਵੇ ਤੇ ਚਲੋ ਬਣਾਉਣੀ ਸੌਖੀ ਹੈ। ਤੇ ਆਹ ਲਓ ਜੀ, ਆਪਾਂ ਗੰਢੇ ਪਾ ਲਏ ਤੇ ਵਿੱਚੇ ਲਸਣ ਪਾ ਲੈਣਾ ਹੈਗਾ ਤੇ ਆਹ ਮਿਕਸੀ ਵਾਲਾ ਡੱਬਾ ਚੱਕਿਆ ਤੇ ਡੱਬੇ ਦੇ ਵਿੱਚ ਪਾ ਲੈਣਾ ਸਾਰਾ ਸਮਾਨ, ਰਗੜ ਲੈਣਾ ਹੈਗਾ। ਕੂੰਡੇ 'ਚ ਵੀ ਮੈਂ ਰਗੜ ਲੈਂਦੀ ਹੁੰਦੀ ਹਾਂ, ਪਰ ਜਦੋਂ ਕਿਤੇ ਜ਼ਿਆਦਾ ਕਾਹਲ ਹੋਵੇ ਨਾ, ਵੈਸੇ ਜਿਹੜਾ ਕੂੰਡੇ ਦੇ ਵਿੱਚ ਰਗੜਿਆ ਜਾਂਦਾ ਨਾ ਜੀ, ਉਹ ਮਸਾਲੇ ਵਰਗੀ ਰੀਸ ਨਹੀਂ, ਇਹਦੇ 'ਚ ਤਾਂ ਹੋਰ ਹੀ ਬਣ ਜਾਂਦੀ ਹੈ ਮਲਾਈ ਜੀ। ਚਲੋ ਕਰਨਾ ਪੈਂਦਾ ਜੀ ਸਾਰਾ ਕੰਮ, ਪਰ ਮਿਰਚਾਂ ਆਪਾਂ ਲਾਲ ਪਾਤੀਆਂ, ਕਿਉਂਕਿ ਲਾਲ ਮਿਰਚਾਂ ਨਾ ਥੋੜ੍ਹੀਆਂ ਜਿਹੀਆਂ ਵਧੀਆ ਬਣਦੀਆਂ ਨੇ, ਇਹਨਾਂ ਨਾਲ ਦਾਲ ਸਬਜ਼ੀ ਸਵਾਦ ਬਣ ਜਾਂਦੀ ਹੈ। ਤੇ ਸਾਬਤਾ ਧਨੀਆ, ਸਾਬਤਾ ਜੀਰਾ ਪਾਈਏ ਨਾ ਜੀ, ਇਹਨੂੰ ਰਗੜੀਏ ਤੇ ਮਸਾਲਾ ਉਦੋਂ ਵੀ ਜ਼ਿਆਦਾ ਵਧੀਆ ਸਵਾਦ ਲੱਗਦਾ। ਤੇ ਆਪਾਂ ਪਾਤਾ ਜੀ, ਲਾਲ ਮਿਰਚਾਂ ਪਾਈਆਂ ਸੀ ਤੇ ਵਿੱਚ ਹੀ ਆਪਾਂ ਇਹਦੇ ਨਮਕ ਪਾਤਾ ਜੀ ਡੱਬੇ ਦੇ ਵਿੱਚ, ਤੇ ਵਿੱਚ ਹੀ ਪਾਤੀ ਜੀ ਹਲਦੀ। ਇਕੱਠਾ ਹੀ ਸਾਰਾ ਕੁਛ ਕਰਤਾ ਜੀ, ਇਕੱਠਾ ਹੀ ਰਗੜਤਾ ਆਪਾਂ, ਸਾਰਾ ਮਸਾਲਾ ਇਕੱਠਾ ਹੀ ਰਗੜਤਾ। ਆਪਾਂ ਨੂੰ ਆਏਂ ਨੀਗਾ ਵੀ ਹੁਣ ਉੱਤੋਂ ਦੀ ਪਾਉਣਾ, ਕਈ ਵਾਰੀ ਭੁੱਲ ਜਾਈਦਾ, ਮਸਾਲਾ ਵਿੱਚ ਰਗੜਿਆ ਹੁੰਦਾ। ਹੁਣ ਮਿਰਚਾਂ ਤਾਂ ਲਾਲ ਸੀਗੀਆਂ ਹੀ, ਤੇ ਜਿਹੜਾ ਗਰਮ ਮਸਾਲਾ ਪਾਉਣਾ ਸੀ ਉਹ ਧਨੀਆ ਜੀਰਾ ਹੈਗਾ ਹੀ। ਤੇ ਚਲੋ ਹਲਦੀ ਪਾਤੀ ਤੇ ਨਮਕ ਪਾਤੀ, ਤੇ ਹੁਣ ਚੱਕ ਕੇ ਆਪਾਂ ਇਹਨੂੰ ਰਗੜ ਦੇਣਾ ਜੀ। ਰਗੜ ਕੇ ਆਪਾਂ ਕੀ ਕਰਨਾ, ਦੂਜੇ ਪਾਸੇ ਧਰਨੀ ਆ ਕੜਾਹੀ। ਤੇ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਨਾ, ਤੇ ਮੇਰੇ ਇੱਕ ਗੱਲ ਯਾਦ ਆ ਜਾਂਦੀ ਹੈ। ਰਾੜਾ ਸਾਹਿਬ ਗਏ ਅਸੀਂ ਮੱਥਾ ਟੇਕਣ, ਚਲੇ ਜਾਂਦੇ ਹੁੰਦੇ ਸੀ ਅਸੀਂ ਨਾ ਸੰਡੇ ਦੇ ਸੰਡੇ ਰਾੜਾ ਸਾਹਿਬ ਮੱਥਾ ਟੇਕਣ ਚਲੇ ਜਾਂਦੇ। ਤੇ ਮੱਥਾ ਟੇਕਣ ਗਏ ਤੇ ਉੱਥੇ ਨਾ ਮਤਲਬ ਲੰਗਰ ਚੱਲੀ ਜਾਵੇ, ਤੇ ਉੱਥੇ ਕੀ ਕਹਿੰਦੇ ਸੀ ਨਾ, ਭਾਜਾ, ਮਤਲਬ ਭਾਜਾ ਭਾਜਾ, ਵੀ ਭਾਜਾ ਕਿਹਨੇ, ਜਾਣੀ ਕਿ ਦਾਲ ਸਬਜ਼ੀ ਹੋਰ ਕਿਹਨੇ ਲੈਣੀ ਹੈਗੀ ਆ। ਵੀ ਜਦੋਂ ਪ੍ਰਸ਼ਾਦਿਆਂ ਵਾਲੇ ਆਉਂਦੇ ਸੀ, ਉਹ ਪ੍ਰਸ਼ਾਦੇ ਵੰਡ ਕੇ ਚਲੇ ਜਾਂਦੇ ਸੀ, ਜਦੋਂ ਦਾਲ ਸਬਜ਼ੀ ਵਾਲੇ ਆਉਂਦੇ ਸੀ ਤਾਂ ਭਾਜਾ ਕਹਿੰਦੇ ਸੀਗੇ। ਤੇ ਸਾਡੇ ਨਾਲ ਇੱਕ ਔਰਤ ਬੈਠੀ ਬਜ਼ੁਰਗ, ਤੇ ਉਹ ਕਹਿੰਦੀ, ਕੋਲੇ ਆ ਕੇ ਕਹਿੰਦੇ, "ਭਾਜਾ ਮਾਈ ਭਾਜਾ।" ਤੇ ਉਹਨੇ ਨਾ ਦੋ ਤਿੰਨ ਵਾਰੀ ਤਾਂ ਗੇੜੇ ਦਿੱਤੇ ਭਾਈ ਨੇ ਵਿਚਾਰੇ ਨੇ, ਸਬਜ਼ੀ ਵਾਲੇ ਨੇ, ਜਿਹੜਾ ਸਬਜ਼ੀ ਵਰਤਾਉਂਦਾ ਫਿਰਦਾ ਸੀਗਾ। ਤੇ ਜਦੋਂ ਤੀਜੀ ਕੁ ਵਾਰ ਆਇਆ ਨਾ, ਤੇ ਭਾਈ ਬੁੜੀ ਤਾਂ ਪੈ ਗਈ ਗਲ। ਅਸੀਂ ਵੀ ਨਾਲ ਲੰਗਰ ਛਕੀ ਜਾਂਦੇ ਸੀਗੇ। ਕਹਿੰਦੀ ਅਖੇ, "ਭੱਜ ਜਾਂਦੀ ਆ ਮਰ ਜਾਣਿਆ, ਤੇਰਾ ਕੀ ਮੈਂ ਪੱਲਿਓਂ ਖਾਂਦੀ ਆ?" ਕਹਿੰਦੀ, "ਖਾਣ ਤਾਂ ਮੈਂ ਗੁਰਦੁਆਰੇ ਬੈਠੀ ਆ।" ਕਹਿੰਦੀ, "ਲੰਗਰ ਨਹੀਂ ਛਕਣ ਦਿੰਦਾ।" ਉਹ ਕਹਿੰਦਾ, "ਮਾਤਾ, ਤੈਨੂੰ ਕੀ ਹੋ ਗਿਆ?" ਕਹਿੰਦਾ, "ਮੈਂ ਤਾਂ ਤੈਨੂੰ ਕੋਈ ਗੱਲ ਨਹੀਂ ਕਹੀ।" ਕਹਿੰਦੀ, "ਤੂੰ ਬਿੰਦਕ ਤੋਂ ਆਉਣਾ, ਭਾਜਾ ਮਾਈ ਭਾਜਾ, ਹੈਂ, ਭੱਜਣ ਨੂੰ," ਕਹਿੰਦੀ, "ਤੇਰੇ ਮੈਂ ਪੱਲਿਓਂ ਖਾ ਗਈ?" ਉਹ ਕਹਿੰਦਾ, "ਮਾਤਾ, ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ," ਕਹਿੰਦਾ, "ਦਾਲ ਸਬਜ਼ੀ ਨੂੰ ਭਾਜਾ ਕਹਿਣਾ ਹੈਗਾ।" ਕਹਿੰਦਾ, ਅਖੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਜਾ ਬੋਲਿਆ ਜਾਂਦਾ ਹੈਗਾ। ਕਹਿੰਦੀ, "ਅੱਛਾ।" ਕਹਿੰਦੀ, "ਫਿਰ ਤੂੰ ਮੈਨੂੰ ਪਹਿਲਾਂ ਨਾ ਬੋਲਿਆ।" ਕਹਿੰਦੀ, "ਮੇਰੇ ਤਾਂ ਟੈਨਸ਼ਨ ਹੋ ਗਈ।" ਕਹਿੰਦੀ, "ਮੈਂ ਕਿਹਾ ਮੈਨੂੰ ਝਟਕ ਤੋਂ ਆਉਂਦਾ, ਮੇਰੀ ਬੇਇੱਜ਼ਤੀ ਕਰਦਾ, ਮੈਨੂੰ ਕਹਿੰਦਾ ਭਾਜਾ ਮਾਈ ਭਾਜਾ।
ਤੇ ਮੇਰੇ ਨਾਲ ਹਜੇ ਵੀ ਗੱਲ ਯਾਦ ਹੈ ਜੀ, ਕਈ ਪੁਰਾਣੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਆਪਾਂ ਭੁੱਲਦੇ ਨਹੀਂ ਹੈਗੇ, ਹੈ ਨਾ। ਮੇਰੇ ਹਜੇ ਵੀ ਉਹ ਗੱਲ ਮੇਰੇ ਦਿਮਾਗ 'ਚ ਚੜ੍ਹੀ ਰਹਿੰਦੀ ਹੈਗੀ ਹੈ। ਤੇ ਲਓ ਜੀ, ਆਪਾਂ ਇੱਧਰ ਛੋਲੇ ਰਾਤ ਭਿਉਂਤੇ ਸੀ ਤੇ ਉਬਾਲ ਲਏ ਤੇ ਇਹਨਾਂ ਨੂੰ ਵਧੀਆ ਬਣਾ ਲਏ, ਪੱਕ ਗਏ ਇਹ ਪੂਰੇ ਜਾਣੀ ਕਿ। ਤੇ ਉਧਰ ਆਪਾਂ ਆਲੂਆਂ ਨੂੰ ਵੀ ਤੜਕਾ ਲਾਤਾ ਤੇ ਇੱਧਰ ਆਪਾਂ ਹੁਣ ਕੀ ਕਰਨਾ ਜੀ, ਛੋਲੇ ਪਾ ਦੇਣੇ ਆ। ਤੇ ਮੇਰੇ ਗਵਾਂਢੀ ਵੀ ਪੁੱਛਣ ਆਏ ਜੀ ਵੀ ਖੁਸ਼ਬੂ ਆ ਰਹੀ ਹੈ। ਮੈਂ ਕਹਿੰਦੀ ਹਾਂ ਗਵਾਂਢੀਆਂ ਤੱਕ ਚਲੀ ਗਈ ਜੀ ਖੁਸ਼ਬੂ। ਤੇ ਮੈਂ ਕਹਿੰਦੀ ਹਾਂ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹ ਕੇ, ਮਤਲਬ ਵਾਹਿਗੁਰੂ ਦਾ ਨਾਂ ਲੈ ਕੇ ਕੋਈ ਚੀਜ਼ ਬਣਾਉਂਦੇ ਆ ਨਾ, ਤੇ ਉਦੋਂ ਫਿਰ ਉਹ ਲੰਗਰ ਵਾਲੀ ਬਣ ਜਾਂਦੀ ਹੈਗੀ ਹੈ। ਲੰਗਰ ਵਾਲੀ ਦਾਲ ਸਬਜ਼ੀ ਕਿਉਂ ਇੰਨੀ ਸਵਾਦ ਹੁੰਦੀ ਹੈ? ਕਿਉਂਕਿ ਉੱਥੇ ਗੁਰਬਾਣੀ ਚੱਲਦੀ ਹੈ, ਸਾਰਾ ਦਿਨ ਗੁਰਬਾਣੀ ਚੱਲਦੀ ਹੈ। ਤੇ ਤੁਹਾਨੂੰ ਪਤਾ ਜਿੱਥੇ ਗੁਰਬਾਣੀ ਚੱਲਦੀ ਹੈ ਜੀ, ਉੱਥੇ ਤਾਂ ਹਰੇਕ ਚੀਜ਼ ਹੀ, ਹੈ ਨਾ, ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈਗਾ। ਤੇ ਉਹ ਭਾਈ ਹੁਣ ਆਪਾਂ ਤਾਂ ਮਤਲਬ ਵਾਹਿਗੁਰੂ ਵਾਹਿਗੁਰੂ ਕਰਕੇ ਚਲੋ ਆਪਾਂ ਰੱਖਤੀ ਜੀ, ਤੇ ਮੈਨੂੰ ਉਮੀਦ ਹੈ ਵੀ ਇਹ ਵਧੀਆ ਬਣੂਗੀ। ਜੇ ਆਪਣੇ ਗਵਾਂਢੀਆਂ ਨੂੰ ਖੁਸ਼ਬੂ ਆਈ ਹੈ ਤਾਂ ਵਧੀਆ ਹੀ ਬਣੂਗੀ, ਹੈ ਨਾ। ਸਮਝ ਲਓ ਵੀ ਜੇ ਗਵਾਂਢੀਆਂ ਨੇ ਕੋਈ ਗੱਲ ਕਹੀ ਹੈ ਨਾ, ਤਾਂ ਇਹਦਾ ਮਤਲਬ ਚੀਜ਼ ਚੰਗੀ ਹੈ। ਠੀਕ ਹੈ ਜੀ, ਆਪਾਂ ਹੁਣ ਕੀ ਕੀਤਾ, ਜਿਹੜਾ ਮਸਾਲੇ ਵਾਲਾ ਡੱਬਾ ਜਿਹਾ ਸੀਗਾ ਨਾ, ਮੈਂ ਆਖਿਆ ਇਹਦੇ ਨਾਲ ਵੀ ਨਾ ਲੱਗਿਆ ਰਹਿ ਜੇ, ਤੇ ਆਪਾਂ ਕੀ ਕੀਤਾ ਜੀ, ਇਹਨੂੰ ਚੰਗੀ ਤਰ੍ਹਾਂ ਪਾਣੀ ਪਾ ਕੇ ਤੇ ਹੁਣ ਇਹਨੂੰ ਰਿੱਝਣਾ ਧਰ ਦੇਣਾ ਹੈਗਾ। ਇਹਨੇ ਥੋੜ੍ਹੇ ਜਿਹੇ ਟਾਈਮ 'ਚ ਹੀ ਤਿਆਰ ਹੋ ਜਾਣਾ, ਕਿਉਂਕਿ ਛੋਲੇ ਬਣੇ ਹੋਏ ਨੇ। ਪਾਣੀ ਫੁੱਲ ਪਾਤਾ ਆਪਾਂ, ਕੇਰਾਂ ਉਬਾਲਾ ਆਉਣ ਲੱਗ ਜੇ, ਰਿੱਝਣ ਲੱਗ ਜੇ, ਚਲੋ ਜੀ ਢੱਕਣ ਦੇ ਤਾ ਉੱਤੇ। ਆਹ ਦੇਖੋ ਜੀ, ਬਣੀ ਜਾਂਦੀ ਸੰਘਣੀ ਸੰਘਣੀ ਤਰੀ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਭਾਵੇਂ ਵਿੱਚ ਚੂਰੀ ਕੁੱਟ ਕੇ ਖਾ ਲਓ ਤੁਸੀਂ ਤੇ ਭਾਵੇਂ ਚਮਚਿਆਂ ਨਾਲ ਖਾ ਲਓ, ਜਿਵੇਂ ਮਰਜ਼ੀ ਖਾ ਲਓ। ਲਓ ਜੀ, ਆਪਣੀ ਹੋ ਗਈ ਸਬਜ਼ੀ ਤਿਆਰ। ਦੇਖੋ ਸੰਘਣੀ ਸੰਘਣੀ। ਤੇ ਆਪਾਂ ਕੀ ਕਰਨਾ ਹੈਗਾ ਹੁਣ, ਜਿਹੜਾ ਸਾਰੀਆਂ ਸਬਜ਼ੀਆਂ ਦੀ ਸ਼ਾਨ ਹੈ ਜੀ, ਹਰਾ ਧਨੀਆ। ਆਪਾਂ ਹੁਣ ਲਿਆਉਣੇ ਜੀ ਹਰਾ ਧਨੀਆ ਕੱਢ ਕੇ। ਆਹ ਦੇਖੋ ਕਿੱਡੀ ਸੋਹਣੀ ਬਣੀ ਜਾਂਦੀ ਹੈ, ਵਧੀਆ ਇਹਨੇ ਤੇਲ ਘਿਓ ਛੱਡਤਾ। ਹਰਾ ਧਨੀਆ ਕੱਟਿਆ, ਕੱਟ ਕੇ ਆਪਾਂ ਧੋਤਾ, ਧੋ ਕੇ ਜੀ ਆਪਾਂ ਤੇ ਇਹਦੇ ਉੱਤੇ ਛਿੜਕਤਾ, ਛਿੜਕ ਕੇ ਤੇ ਆਪਣੀ ਸਬਜ਼ੀ ਹੋ ਗਈ ਤਿਆਰ, ਆਪਣਾ ਭਾਜਾ ਹੋ ਗਿਆ ਤਿਆਰ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਖਾਵਾਂਗੇ ਵਧੀਆ ਪਤਲੇ ਪਤਲੇ ਬਣਾਵਾਂਗੇ ਨਾਲ ਫੁਲਕੇ ਤੇ ਨਾਲ ਆਪਾਂ ਖਾਵਾਂਗੇ ਜੀ ਭਾਜਾ, ਹੈ ਨਾ। ਲੰਗਰ ਵਾਲੀ ਦਾਲ ਸਬਜ਼ੀ ਬਣ ਗਈ ਜੀ ਆਪਣੀ ਜਮਾਂ, ਮੈਂ ਕਹਿੰਦੀ ਹਾਂ ਕੋਈ ਕਮੀ ਨਹੀਂ। ਚਲੋ ਠੀਕ ਹੈ, ਆਪਾਂ ਪਰਮਾਤਮਾ ਦੀ, ਵਾਹਿਗੁਰੂ ਦੀ, ਗੁਰਦੁਆਰਾ ਸਾਹਿਬ ਦੀ ਆਪਾਂ ਨਹੀਂ ਰੀਸ ਕਰ ਸਕਦੇ। ਚਲੋ ਆਪਾਂ ਆਪਦੀ ਕੋਸ਼ਿਸ਼ ਕਰਦੇ ਵੀ ਚਲੋ ਸਵਾਦ ਉਹੋ ਜਿਹਾ ਆਵੇ, ਹੈ ਨਾ। ਤੇ ਲਓ ਜੀ, ਆਪਾਂ ਕਰ ਲਿਆ ਤਿਆਰ ਤੇ ਆਪਾਂ ਭਰ ਲਿਆ ਜੀ ਆਪਦਾ ਕੌਲਾ ਤੇ ਕੌਲੇ ਦੇ ਵਿੱਚ ਪਾ ਲਈ ਜੀ ਸਬਜ਼ੀ। ਸਬਜ਼ੀ ਪਾ ਕੇ ਤੇ ਆਪਾਂ ਕੀ ਕਰਨਾ ਜੀ, ਉੱਤੋਂ ਉੱਤੋਂ ਆਪਾਂ ਥੋੜ੍ਹੀ ਜਿਹੀ ਤਰੀ ਲਾਹ ਕੇ ਵੀ ਉੱਤੇ ਪਾ ਲੈਣੀ ਹੈ, ਵੀ ਜਿਹੜਾ ਮਾੜਾ ਮੋਟਾ ਹੈ ਜਿਹੜਾ ਰੰਗ ਜਿਹਾ ਨਾ ਵਧੀਆ ਲੱਗਣ ਲੱਗ ਜੇ, ਹੈ ਨਾ। ਤੇ ਆਪਾਂ ਥੋੜ੍ਹਾ ਥੋੜ੍ਹਾ ਡਿਜ਼ਾਈਨ ਜਿਹਾ ਵਧੀਆ ਬਣਾ ਲੈਣਾ। ਤੇ ਦੱਸੋ ਫਿਰ ਆਪਣੀ ਸਬਜ਼ੀ ਤੇ ਭਾਜੀ ਕਿਵੇਂ ਬਣ ਲੱਗੀ ਤੁਹਾਨੂੰ? ਪਲੀਜ਼ ਕਮੈਂਟ ਕਰ ਦਿਓ ਜੀ, ਮਿੱਠੇ ਮਿੱਠੇ ਚੱਕ ਦਿਓ ਫੱਟੇ ਕਮੈਂਟਾਂ ਵਾਲੇ। ਓਕੇ ਜੀ, ਬਾਏ ਬਾਏ।